ਹਾਂਜੀ ਸਰ, ਕੀ ਨਾਮ ਹੈ ਜੀ?
ਹਰਵੰਸ ਸਿੰਘ ਨੰਬਰਦਾਰ, ਪਿੰਡ ਝਾੜ ਸਾਹਿਬ ਜੀ।
ਸਰ, ਪਰਾਲੀਆਂ ਦੀ ਗੱਠ ਤੇ ਟਰੱਕ ਨੂੰ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ ਜੀ, ਅੱਗੇ ਵੀ ਪ- ਪ- ਪਹਿਲਾਂ ਵੀ ਲੱਗ ਲਈ ਆ, ਹੁਣ ਅੱਜ ਤਾਂ ਬਹੁਤ ਜ਼ਬਰਦਸਤ ਤਾਰ ਥ- ਟੁੱਟ ਕੇ ਥੱਲੇ ਦੋਨੇ ਪਾਸੇ ਥੱਲੇ ਡਿੱਗੀ ਪਈ ਹੈ ਤੇ ਪ੍ਰਸ਼ਾਸਨ ਨੂੰ ਕੋਈ ਚਾਰ ਸਾਲ ਤੋਂ ਅਸੀਂ ਤਕਰੀਬਨ ਐਪਲੀਕੇਸ਼ਨ ਲਿਖ ਕੇ ਦੇ ਰਹੇ ਹਾਂ ਵੀ ਇਹਨੂੰ ਸੜਕ ਉੱਚੀ ਹੋ ਗਈ ਹੈ, ਤਾਰਾਂ ਉੱਚੀਆਂ ਕਰੋ। ਗੱਡੀਆਂ ਦੇ ਨਾਲ ਕਈ ਗੱਡੀਆਂ ਨੂੰ ਅੱਗ ਲੱਗ ਲੱਗ ਚੁੱਕੀ ਹੈ ਤੇ ਉਹ ਕਾਲਜ ਦਾ ਮੇਨ ਗੇਟ ਮੂਹਰੇ ਆ, ਉੱਥੇ ਬੱਸਾਂ ਵੀ ਕਈ ਵਾਰ ਖੜ ਜਾਂਦੀਆਂ ਤੇ ਉਹਦੇ ਬੱਸਾਂ ਦੇ ਉੱਪਰ ਵੀ ਆਉਂਦੇ ਆ। ਸਾਰਾ ਕੁਝ ਪ੍ਰਸ਼ਾਸਨ ਨੂੰ ਲਿਖ ਕੇ ਭੇਜਿਆ ਹੋਇਆ, ਕਈ ਮਤੇ ਪਾ ਕੇ ਪੰਚਾਇਤਾਂ ਦੇ ਅਸੀਂ ਦਿੱਤੇ ਆ, ਕਾਲਜ ਨੇ ਵੀ ਮਤਾ ਪਾ ਕੇ ਦਿੱਤਾ ਵੀ ਇਹਦਾ ਕੋਈ ਪ੍ਰਬੰਧ ਕਰੋ ਵੀ ਬਿਜਲੀ ਮੰਤਰੀ ਨੂੰ ਵੀ ਦ- ਦਿੱਤਾ ਹੈ ਮਤਾ ਪਾ ਕੇ ਵੀ ਉਹ ਵੀ ਅ, ਕਾਰਵਾਈ ਹੋਣੀ ਚਾਹੀਦੀ। ਕੋਈ ਅ, ਪ੍ਰਸ਼ਾਸਨ ਨੇ ਗੌਰ ਨਹੀਂ ਕੀਤੀ। ਇਹ ਹਲੇ ਹੋਏ ਨਹੀਂ ਪਤਾ ਵੀ ਜਾਨੀ ਮਾਲੀ ਕੋਈ ਨੁਕਸਾਨ ਤੋਂ ਹੋ ਸਕਦਾ ਜੇ ਪਿੱਛੇ ਤਾਰਾਂ ਲੰਬੀ ਲਾਈਨ ਗਿਰੀ ਪਈ ਹੈ, ਕਿਲੋਮੀਟਰ ਉੱਧਰ ਕਿਲੋਮੀਟਰ ਉੱਧਰ ਨੂੰ।
ਤੇ ਸਰ, ਹੁਣ ਤੁਸੀਂ ਬਿਜਲੀ ਬੋਰਡ ਦੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਇਹੀ ਮੰਗ ਕਰਦੇ ਹਾਂ ਵੀ ਉੱਚ ਅਧਿਕਾਰੀ ਆਉਣ ਇੱਥੇ ਦੇਖਣ, ਹੱਲ ਲਗਾ ਕੇ ਥੱਲੇ ਵਾਲੇ ਪਾਉਂਦੇ ਨੇ, ਦੇਖ ਕੇ ਚੱਲ ਜਾਂਦੇ ਨੇ। ਇਹ ਬੜਾ ਹਾਦਸਾ ਵੀ ਹੋ ਸਕਦਾ ਸੀ। ਹੁਣ ਗੱਡੀ ਦਾ ਤਾਂ ਹਾਦਸੇ ਕਿੱਡਾ ਵੱਡਾ ਨੁਕਸਾਨ, ਗੱਡੀ ਨਹੀਂ ਬਚੀ ਹੈਗੀ ਉਹਦੀ, ਅੱਗ ਚੱਲਦੀ ਹੈ। ਪ੍ਰਸ਼ਾਸਨ ਮੰਗ ਕਰਦੇ ਹਾਂ ਵੀ ਇਹਦਾ ਅ, ਪ੍ਰਬੰਧ ਕਰੋ, ਪੋਲ ਉੱਚੇ ਕਰੋ, ਨਾਲੇ ਇਹ ਬੜਾ ਨੀਵਾਂ ਹੋ ਚੁੱਕੇ ਆ।
ਠੀਕ ਹੈ।
ਇਹ ਅੱਗ ਨਾ ਅਸਲ 'ਚ ਸਾਡੇ ਪਿੰਡੋਂ ਇੱਕ ਲੱਖ ਬੱਤੀ ਹਜ਼ਾਰ KV ਲਾਈਨ ਲੰਘ ਰਹੀ ਹੈ ਬਿਜਲੀ ਵਾਲੀ, ਜੋ ਕਿ ਬਹੁਤ ਨੀਵੀਂ ਹੋ ਚੁੱਕੀ ਹੈ। ਇਹ ਕਾਲਜ ਦੇ ਬਿਲਕੁਲ ਗੇਟ ਦੇ ਅੱਗੇ ਤੇ ਲੰਘ ਰਹੀ ਹੈ ਜੀ, ਤੇ ਇਹਦੇ ਕਾਰਨ ਕਰਕੇ ਇਹ ਅੱਗ ਲੱਗੀ ਹੈ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੋਗੇ ਬਿਜਲੀ ਬੋਰਡ ਤੋਂ?
ਸਰ, ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਵੀ ਦਰਖਾਸਤਾਂ ਦੇ ਚੁੱਕੇ ਹਾਂ, ਪੰਚਾਇਤਾਂ ਵੱਲੋਂ ਵੀ ਮਤੇ ਪਾ ਕੇ ਦੇ ਚੁੱਕੇ ਹਾਂ ਤੇ ਕਾਲਜ ਵਾਲੇ ਵੀ ਮਤੇ ਪਾ ਕੇ ਦੇ ਚੁੱਕੇ ਹਾਂ ਵੀ ਉੱਥੇ ਸਟੂਡੈਂਟ ਆਉਂਦੇ ਆ, ਬੱਚੇ ਆਉਂਦੇ ਆ, ਵੈਨਾਂ ਲੰਘ ਰਹੀਆਂ ਉਹਦੇ ਹੇਠਾਂ ਤੇ, ਤੇ ਵੀ ਰਿਸਕ ਹੈ ਬਹੁਤ ਜ਼ਿਆਦਾ ਜੀ। ਤੇ ਅੱਗੇ ਵੀ ਦੋ ਤਿੰਨ ਵਾਰ ਅੱਗ ਲੱਗ ਚੁੱਕੀ ਹੈ। ਪਹਿਲਾਂ ਵੀ ਪਰਾਲੀ ਵਾਲੀ ਗੱਡੀ ਨੂੰ ਅੱਗ ਲੱਗ ਗਈ ਸੀ, ਉਸ ਤੋਂ ਬਾਅਦ ਦੋ ਵਾਰ ਟਰੱਕ ਵੀ ਟੱਚ ਹੋ ਗਿਆ ਤੇ ਮਹਿਕਮੇ ਵਾਲੇ ਆ ਕੇ ਦੇਖ ਜਾਂਦੇ ਨੇ ਤੇ ਨਿਗਾਹ ਮਾਰ ਕੇ ਮੁੜ ਕੇ ਚਲੇ ਜਾਂਦੇ ਨੇ ਤੇ ਕੋਈ ਗੌਰ ਨਹੀਂ ਕਰ ਰਿਹਾ। ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਵੱਡੇ ਅਧਿਕਾਰੀ ਜੀ, ਉੱਚ ਅਧਿਕਾਰੀ ਆ ਕੇ ਇਹਨੂੰ ਮੌਕੇ ਨੂੰ ਦੇਖਣ ਤੇ ਇਹਨੂੰ ਉੱਚਾ ਚੁਕਵਾਉਣ, ਚਾਹੇ ਤਾਂ ਪੋਲ ਉੱਚੇ ਕਰਨੀ, ਚਾਹੇ ਤੇ ਤਾਰਾਂ ਉੱਚੀਆਂ ਕਰਨੀ, ਅਸੀਂ ਇਹੀ ਮੰਗ ਕਰ ਰਹੇ ਹਾਂ।